ਮੁਅੱਜ਼ਿਜ਼ ਹਾਜ਼ਰੀਨ ਹਜ਼ਰਾਤ, ਅੱਜ ਦਾ ਇਹ ਮੇਲਾ ਜਾਂ ਇਹ ਕਹਾਂ ਕਿ ਪਹਿਲੀ ਬਰਸੀ ਸੰਗੀਤ ਦੇ ਉਤਰੂ, ਕਿਉਂਕਿ ਪੰਜਾਬੀ ਸੰਗੀਤ ਜਗਤ ਦਾ ਸੰਗੀਤ ਸਮਰਾਟ ਗਵੱਈਆ ਜਨਾਬ ਸਾਬਰ ਕੋਟੀ, ਜਿੰਨੇ ਕਿ ਮੇਰੀ ਆਵਾਜ਼ ਸੁਣਦੇ ਹੋ, ਇੱਕ ਵਾਰੀ ਤਾੜੀ ਖੁੱਲ੍ਹ ਕੇ ਵਜਾਓ ਤਾਂ ਉਹਨਾਂ ਦੇ ਨਾਮ ਲਈ ਖੁੱਲ੍ਹ ਕੇ ਤਾੜੀ ਹੋਣੀ ਚਾਹੀਦੀ ਹੈ, ਕਿਉਂਕਿ ਦੁਨੀਆ ਭਰ 'ਚ ਨਾਂ ਬਣਾਉਣਾ, ਇੱਕ ਛੋਟੇ ਜਿਹੇ ਨਗਰ ਤੋਂ ਉੱਠ ਕੇ ਪੂਰੀ ਸੰਗੀਤ ਜਗਤ 'ਚ ਆਪਣੀ ਛਾਪ ਛੱਡਣੀ, ਇਹ ਬਹੁਤ ਵੱਡੀ ਗੱਲ ਹੈ, ਇਹ ਰਹਿਮਤ ਹੁੰਦੀ ਹੈ ਮਾਲਕ ਦੀ। ਸੋ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਸਾਈਂ ਜੀ, ਬਹੁਤ ਅੱਛਾ ਬੋਲ ਕੇ ਗਏ ਬਾਬਾ ਜੀ। ਰਣਦੀਪ ਗਿੱਲ ਸਾਹਿਬ, ਛੋਟੇ ਛੋਟੇ ਭਤੀਜੇ ਬਹੁਤ ਅੱਛਾ ਕੰਮ ਕਰ ਰਹੇ ਅੱਜ ਕੱਲ੍ਹ, ਦਿਆਲਪੁਰੀ ਸਾਹਿਬ। ਸੋ ਇਹ ਸਾਡਾ ਸਾਰਾ ਭਾਈਚਾਰਾ ਸੁਖਨਾ ਬਹੁਤ ਸੁਰੀਲਾ ਭਾਈਚਾਰਾ ਜਿਹੜਾ ਅੱਜ ਇੱਥੇ ਸਾਰਾ ਇਕੱਠਾ ਹੋਇਆ ਹੈ। ਗੱਲ ਸਿਰਫ ਇੰਨੀ ਹੈ ਕਿ ਜਿਹੜਾ ਤੁਹਾਡਾ ਬਹੁਤ ਕਰੀਬੀ ਹੈ, ਚਾਹੇ ਉਹ ਭੈਣ ਹੈ, ਭਰਾ ਹੈ, ਮਾਂ ਹੈ, ਬਾਪ ਹੈ, ਵਾਈਫ ਹੈ, ਹਸਬੈਂਡ ਹੈ, ਗੁਰੂ ਹੈ, ਜਦੋਂ ਕੋਈ ਆਪਣਾ ਬਹੁਤ ਪਿਆਰਾ ਆਪਣੇ ਤੋਂ ਦੂਰ ਹੁੰਦਾ ਹੈ, ਆਪਣੇ ਤੋਂ ਜੁਦਾ ਹੁੰਦਾ ਹੈ, ਆਪਣੇ ਤੋਂ ਅਲੱਗ ਹੁੰਦਾ ਹੈ, ਫਿਰ ਸਹੁੰ ਰੱਬ ਦੀ ਬਹੁਤ ਜ਼ਿਆਦਾ ਦੁੱਖ ਹੁੰਦਾ, ਫਿਰ ਸੰਭਾਲਿਆ ਨਹੀਂ ਜਾਂਦਾ ਆਪਣਾ ਆਪ। ਸੋ ਨਿਰਧਨ ਕਰਤਾਰਪੁਰੀ ਸਾਹਿਬ ਉਸਤਾਦ ਲੋਕ, ਕਿਉਂਕਿ ਮੈਨੂੰ ਲੱਗਦਾ ਭਾਜੀ ਦੀ ਪਹਿਲੀ ਟੇਪ ਤੋਂ ਸਟਾਰਟਿੰਗ ਜਿਹੜੀ ਇਹਨਾਂ ਦੀ ਸ਼ਾਇਰੀ ਤੋਂ, ਇਹਨਾਂ ਦੇ ਗਾਣਿਆਂ ਤੋਂ ਹੋਈ ਹੈ। ਸੋ ਵੀ ਪਹੁੰਚੇ ਹੋਏ ਨੇ, ਸਾਰੇ ਪਹੁੰਚੇ ਹੋਏ ਨੇ। ਮੈਂ ਦੋ ਲਾਈਨਾਂ ਇੱਕ ਸਥਾਈ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ, ਕਿਉਂਕਿ ਭਾਈਚਾਰਾ ਕਾਫੀ ਹੈ ਸਾਡਾ, ਗਵੱਈਏ ਬਹੁਤ ਸਾਰੇ ਆ, ਅਲੈਕਸ ਕੋਟੀ ਸਾਡਾ ਭਤੀਜ, ਕਿਉਂਕਿ ਐਡਾ ਉਦਮ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਸੱਚਾਈ ਦੱਸਾਂ ਤਾਂ, ਕਿਉਂਕਿ ਸਾਡੇ ਮੇਰੇ ਮਾਮਾ ਜੀ ਜਨਾਬ ਸਰਦਾਰ ਮੁਹੰਮਦ ਜੀ, ਗੁਲ ਗੁਰੂ ਗੁਲਜ਼ਾਰ ਮੁਹੰਮਦ ਜੀ, ਸੋ ਮੇਲੇ ਹੁੰਦੇ ਆ, ਹਰ ਮੇਲੇ ਦੇ ਸਾਬਰ ਭਾਜੀ ਪਹਿਲਾਂ ਤੋਂ ਲੈ ਕੇ ਪਹੁੰਚੇ ਨੇ। ਪੂਰਨ ਸ਼ਾਹ ਕੋਟੀ ਜੀ ਉਸਤਾਦ ਸਾਹਿਬ ਸਾਡੇ, ਉਹ ਵੀ, ਇਹ ਸਾਰਾ ਪਰਿਵਾਰ ਸਲੀਮ ਹੁਣੀ, ਤੇ ਹੁਣ ਸਲੀਮ ਭਾਜੀ ਦਾ ਆਪਣਾ ਸਾਰਾ ਟੱਬਰ ਜਿਹੜਾ ਹੈ ਉਹ ਵੀ ਇੱਥੇ ਹੈ, ਕਿਉਂਕਿ ਸਾਰੇ ਸਾਂਝੇ ਪਰਿਵਾਰ ਨੇ। ਅਸੀਂ ਇੱਕ ਦੂਸਰੇ ਦੇ ਦੁੱਖ ਸੁੱਖ 'ਚ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਖੜਨ ਦੀ। ਸੋ ਇਹ ਮੇਲੇ ਲਵਾਉਣੇ ਬੜੇ ਔਖੇ ਆ, ਬਹੁਤ ਵੱਡੀ ਗੱਲ ਹੈ, ਪਰ ਇਹ ਤੁਹਾਡਾ ਸਾਥ ਤੇ ਉਦਮ ਅਲੈਕਸ ਕੋਟੀ ਤੇ ਉਹਨਾਂ ਦਾ ਸਾਰਾ ਭਾਈਚਾਰਾ, ਸੋ ਭਾਵੇਂ ਉਹ ਰਣਜੀਤ ਮਾਨ ਹੈ, ਭਾਵੇਂ ਸੇਠੀ ਸਾਹਿਬ ਹੈ, ਭਾਵੇਂ ਕਾਕੂ ਵੀਰ ਹੈ, ਸਾਰੇ ਸਾਥ ਨੇ, ਸਾਰਾ ਨਾਲ ਨੇ। ਸੋ ਸਾਰਿਆਂ ਨੂੰ ਅੱਜ ਦੇ ਮੌਕੇ ਲਈ ਇਹ ਵੀ ਕਹੂੰਗਾ ਕਿ ਬਹੁਤ ਵੱਡਾ, ਬਹੁਤ ਚੰਗਾ ਉਦਮ ਹੋ ਰਿਹਾ ਹੈ ਤੇ ਸੁਖਨਾ ਤੁਹਾਡੀ ਗਿਣਤੀ ਵੀ ਬਹੁਤ ਹੈ ਪਹਿਲੇ ਮੇਲੇ ਲਈ, ਤਾਂ ਆਉਣ ਵਾਲੇ ਸਾਲਾਂ 'ਚ ਇੱਦਾਂ ਲੱਗਦਾ ਵੀ ਦਸ ਗੁਣਾ ਵੀਹ ਗੁਣਾ ਹੋਰ ਵੱਧ ਜਾਣੀ ਹੈ। ਸੋ ਸ਼ੁਕਰੀਆ, ਮਿਹਰਬਾਨੀ। ਮੈਂ ਇੱਕ ਛੋਟੀ ਜਿਹੀ ਹਾਜ਼ਰੀ ਇੱਕ ਰਚਨਾ ਨਾਲ ਕਹੂੰਗਾ।
ਵਾਹ। ਸੋ ਸਾਡੇ ਵੱਡੇ ਭਾਜੀ ਤਸ਼ਰੀਫ ਰੱਖਦੇ ਹੈ। ਮੈਂ ਗੱਲ ਕੀਤੀ, ਜਦੋਂ ਕੋਈ ਆਪਣਾ ਆਪਣੇ ਤੋਂ ਦੂਰ ਹੁੰਦਾ ਹੈ ਫਿਰ ਦੁੱਖ ਹੁੰਦਾ ਹੈ, ਫਿਰ ਸਹਿਆ ਨਹੀਂ ਜਾਂਦਾ, ਬਰਦਾਸ਼ਤ ਨਹੀਂ ਹੁੰਦਾ। ਇੱਕ ਇਹੋ ਜਿਹੀ ਗੱਲ ਦੇਬੀ ਸਾਹਿਬ ਨੇ ਲਿਖੀ ਹੋਈ ਸੀ, ਉਹ ਗੀਤ ਤੁਸੀਂ ਬੜਾ ਪ੍ਰਵਾਨ ਕੀਤਾ ਹੈ। ਮੈਂ ਭਾਜੀ ਨੂੰ ਡੈਡੀਕੇਟ ਕਰਦਾ ਉਹ ਗਾਣਾ।
ਉਹ ਨਾ ਜਾ ਸੱਜਣਾ, ਨਾ ਜਾ ਸੱਜਣਾ, ਉਹ ਨਾ ਨਾ ਨਾ, ਉਹ ਕਿੰਜ ਰੋਕਾਂ, ਕਿੰਜ ਰੋਕਾਂ ਅੱਗੇ ਖੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ।
ਇੱਕ ਵਾਰੀ ਸਾਬਰ ਭਾਜੀ ਲਈ ਤਾੜੀ ਮਾਰੋ, ਜਿਹੜੇ ਸਾਡੇ ਤੋਂ ਸਰੀਰਕ ਤੌਰ ਤੇ ਜੁਦਾ ਜ਼ਰੂਰ ਹੋ ਗਏ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀ ਆਵਾਜ਼, ਉਹਨਾਂ ਦਾ ਪਿਆਰ ਸਾਡੇ ਤੁਹਾਡੇ ਨਾਲ ਹਮੇਸ਼ਾ ਹੈ। ਸੋ ਮੈਂ ਗੱਲ ਤੁਹਾਡੀ ਨਜ਼ਰ ਕਰਨ ਲੱਗਿਆ ਭਾਜੀ।
ਉਹ ਕਿੰਜ ਰੋਕਾਂ, ਕਿੰਜ ਰੋਕਾਂ ਅੱਗੇ ਖੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ। ਉਹ ਕਿੰਜ ਰੋਕਾਂ, ਉਹ ਕਿੰਜ ਰੋਕਾਂ, ਕਿੰਜ ਰੋਕਾਂ ਅੱਗੇ ਖੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਉਹ ਜਾਂਦੇ ਸੱਜਣਾ ਨੂੰ। ਗਲੀ ਵਿੱਚੋਂ ਤਾਂ ਹੱਸ ਕੇ ਵਿਦਿਆ ਕਰ ਦਿੱਤੇ, ਗਲੀ ਵਿੱਚੋਂ ਤਾਂ ਹੱਸ ਕੇ ਵਿਦਿਆ ਕਰ ਦਿੱਤੇ, ਗਲੀ ਵਿੱਚੋਂ ਤਾਂ ਹੱਸ ਕੇ ਵਿਦਿਆ ਕਰ ਦਿੱਤੇ। ਉਹ ਪਰ ਰੋਇਆ, ਪਰ ਰੋਇਆ, ਉਹ ਪਰ ਰੋਇਆ ਅੰਦਰ ਵੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਉਹ ਜਾਂਦੇ ਸੱਜਣਾ ਨੂੰ।
ਮੇਰਾ ਬਹੁਤ ਪਿਆਰਾ ਛੋਟਾ ਵੀਰ, ਵਾਹ ਵਾਹ, ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਜੀ, ਬਹੁਤ ਜ਼ਿਆਦਾ ਪਿਆਰ ਸਤਿਕਾਰ ਤੁਹਾਡੇ ਵੱਲੋਂ ਮਾਇਆ ਰੂਪੀ ਆ ਰਿਹਾ, ਇਹਦੇ ਲਈ ਰਿਣੀ ਹੈ, ਸ਼ੁਕਰੀਆ, ਮਿਹਰਬਾਨੀ। ਰਾਜਨ ਮੱਟੂ ਮੇਰਾ ਬਹੁਤ ਪਿਆਰਾ, ਬਹੁਤ ਸੁਰੀਲਾ ਵੀਰ ਹੈ। ਮੈਂ ਰਾਜਨ ਨੂੰ ਕਈ ਵਾਰੀ ਸੱਚੀ ਦਿਲੋਂ ਕਹਿਣਾ, ਇਹ ਕਹਿੰਦਾ ਹੁੰਦਾ ਸੀ ਵੀ ਜੇ ਕੋਈ ਪ੍ਰੋਗਰਾਮ ਤੇ ਗਾਉਂਦਿਆਂ ਅੱਖਾਂ ਮੀਟ ਕੇ ਸੁਣ ਲਏ, ਐਂ ਲੱਗਦਾ ਹੁੰਦਾ ਸੀ ਜਿਵੇਂ ਸਾਬਰ ਭਾਜੀ ਗਾਉਂਦੇ। ਇੱਕ ਤਾੜੀ ਇਹਦਾ ਲਈ ਹੋਣੀ ਚਾਹੀਦੀ ਹੈ ਜ਼ਰੂਰ, ਕਿਉਂਕਿ ਮਾਲਕ ਸਲਾਮਤੀ ਦੇਵੇ। ਸੋ ਗਿੰਨੀ ਮਾਹੀ ਸਾਰੇ ਸੁਰੀਲੇ ਗਵਈਏ, ਇੱਕ ਇੱਕ ਕਰਕੇ ਮੈਂ ਨਇਆ ਨਾਂ ਲੈਣ ਲੱਗਿਆ, ਬੜਾ ਟਾਈਮ ਲੱਗੂਗਾ, ਕਿਉਂਕਿ ਸਾਡਾ ਭਾਈਚਾਰਾ ਸਾਰੇ ਹਾਥੀ ਕੇ ਪਾਉ ਮੇ ਸਭ ਕਾ ਪਾਉ। ਨਿਰਧਨ ਕਰਤਾਰਪੁਰੀ ਸਾਹਿਬ ਬੈਠੇ ਹੈ ਤੇ ਸਾਰੇ ਲਪੇਟ ਹੋ ਗਏ ਵਿੱਚ, ਠੀਕ ਹੈ ਨਾ ਜੀ ਵਿਨੋਦ ਸਾਹਿਬ? ਸੋ thank you ਜੀ, ਬਹੁਤ ਮਿਹਰਬਾਨੀ। ਮੈਂ ਗੱਲ ਕਰਨ ਲੱਗਿਆ ਕਿ ਭਾਜੀ ਦਾ ਸੁਭਾਅ ਜਿਹੜਾ ਸੀ ਉਹ ਤੁਸੀਂ ਸਾਰੇ ਜਾਣਦੇ ਹੋ, ਜਿੰਨਾ ਸੁਰੀਲਾ ਗਾਉਂਦੇ ਸਨ ਓਨੇ ਫਨੀ ਬਹੁਤ ਸੀ। ਜਿਹੜੇ ਬਹੁਤ ਨੇੜੇ ਵਾਲੇ ਉਹ ਜ਼ਿਆਦਾ ਜਾਣਦੇ ਆ, ਕਿਉਂਕਿ ਮਜ਼ਾਕੀਆ ਬਹੁਤ ਸੀ। ਹਰ ਗੱਲ ਨੂੰ ਬੜਾ ਡੂੰਘੀ ਗੱਲ ਨੂੰ ਵੀ ਲਾਈਟ ਲੈ ਕੇ ਦੂਸਰੇ ਬੰਦੇ ਨੂੰ ਐਨ ਚਿਹਰਾ ਖੁਸ਼ ਕਰ ਦੇਣਾ। ਤੇ ਉਸ ਹਾਸੇ ਦੀ, ਉਸ ਮੁਸਕਰਾਹਟ ਦੀ ਇੱਕ ਗੱਲ ਸ਼ਾਇਦ ਦੇਬੀ ਸਾਹਿਬ ਨੇ ਬੰਨੀ ਹੋਈ ਹੈ, ਤੁਹਾਡੀ ਨਜ਼ਰ ਕਹਿ ਰਿਹਾ, ਸੁਣਿਓ ਧਿਆਨ ਨਾਲ।
ਵਜ੍ਹਾ ਕੋਈ ਨਾ ਦੱਸੀ ਖਚਰੇ ਹਾਸੇ ਦੀ, ਵਜ੍ਹਾ ਕੋਈ ਨਾ ਦੱਸੀ ਖਚਰੇ ਹਾਸੇ ਦੀ, ਵਜ੍ਹਾ ਕੋਈ ਨਾ ਦੱਸੀ ਖਚਰੇ ਹਾਸੇ ਦੀ। ਉਹ ਮੈਂ ਪੁੱਛਿਆ, ਮੈਂ ਪੁੱਛਿਆ, ਉਹ ਮੈਂ ਪੁੱਛਿਆ, ਅਥਰੂ ਭਰ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਉਹ ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਉਹ ਜਾਂਦੇ ਸੱਜਣਾ ਨੂੰ।
ਮੈਂ ਬਹੁਤ ਰਿਣੀ ਹਾਂ, ਮੈਂ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੈਂ ਆਪ ਭਾਵੁਕ ਹੋ ਜਾਂਦਾ ਕਈ ਵਾਰੀ, ਕਿਉਂਕਿ ਇਹ ਜਿਹੜੇ ਦੁੱਖ ਹੈ, ਜਿਹੜੇ ਤਕਲੀਫਾਂ ਹੈ, ਸ਼ਾਇਦ ਸਾਡੇ ਹੈ ਸਾਰੀ ਦੁਨੀਆ ਨਾਲ, ਪਰ ਜਿਹਦੇ ਨਾਲ ਆਪ ਨੂੰ ਹੁੰਦੀ ਹੈ ਉਹਨੂੰ ਲੱਗਦਾ ਹੁੰਦਾ ਵੀ ਸਾਡੇ ਤੇ ਥੋੜ੍ਹੀਆਂ ਵੱਧ ਹੈ ਸ਼ਾਇਦ। ਹੈ ਤਾਂ ਭਾਵੇਂ ਅਸੀਂ ਦੁਨੀਆ ਦੇ ਨਾਲ, ਪਰ ਸਾਡੀ ਹੈ, ਇਸ ਕਰਕੇ ਸਾਨੂੰ ਵੱਧ ਲੱਗਦੀ ਹੈ, ਪਰ ਦੁਨੀਆ ਦੇ ਨਾਲ ਆ। ਪਰ ਜੋ ਦੁੱਖ ਜੋ ਜਗ੍ਹਾ ਇਸ ਪਰਿਵਾਰ ਦੀ ਜਾਂ ਸਾਡੀ ਭਾਬੀ ਹੁਣੀ ਨੇ ਜਾਂ ਸਾਡਾ ਭਤੀਜ ਹੈ ਉਹਨਾਂ ਲਈ ਖਾਲੀ ਹੋਈ ਹੈ, ਉਹ ਦੂਸਰਾ ਅਸੀਂ ਭਾਵੇਂ ਲੱਖ ਜੋ ਮਰਜ਼ੀ ਕਹਿ ਲਈਏ ਉਹ ਥਾਵਾਂ ਭਰ ਨਹੀਂ ਸਕਦੇ, ਕਹਿ ਵੀ ਨਹੀਂ ਸਕਦੇ। ਸੱਚਾਈ ਇਹ ਹੈ। ਸੋ ਦੇਵੀ ਸਾਹਿਬ ਦੀਆਂ ਚੰਦ ਲਾਈਨਾਂ ਲਾਸਟ ਮੈਂ ਕਹਿ ਕੇ ਖਿਮਾ ਦਾ ਜਾਚਕ ਹੋਊਂਗਾ, ਸੁਣਿਓ ਕਿਉਂਕਿ ਮੇਰਾ ਗਾਣਾ ਪੂਰਾ ਸ਼ਾਇਦ ਡਿਪੈਂਡਡ ਹੈ ਭਾਜੀ ਉਹਨਾਂ ਤੇ। Thank you.
ਉੱਚਾ ਨੀਵਾਂ ਮਾੜਾ ਕੁਝ ਵੀ ਬੋਲਿਆ ਨਹੀਂ, ਉੱਚਾ ਨੀਵਾਂ ਮਾੜਾ ਕੁਝ ਵੀ ਬੋਲਿਆ ਨਹੀਂ, ਉੱਚਾ ਨੀਵਾਂ ਮਾੜਾ ਕੁਝ ਵੀ ਬੋਲਿਆ ਨਹੀਂ। ਫਿਰ ਬੋਲ, ਉਹ ਫਿਰ ਬੋਲ, ਫਿਰ ਬੋਲ ਨੇ ਕਿਹੜੇ ਰੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਉਹ ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਹੁਣ ਕੀ ਆਖਾਂ ਮੈਂ ਲੜ ਕੇ ਜਾਂਦੇ ਸੱਜਣਾ ਨੂੰ, ਉਹ ਜਾਂਦੇ ਸੱਜਣਾ ਨੂੰ। ਹੋ।